ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਬਾਕੀ ਕਹਾਣੀਆਂ ਦੀ ਤਰ੍ਹਾਂ ਅੱਜ ਦੀ ਕਹਾਣੀ ਵੀ ਤੁਹਾਨੂੰ ਪਸੰਦ ਆਵੇਗੀ। ਬਾਹਰ ਬਹੁਤ ਤੇਜ਼ ਮੀਂਹ ਪੈ ਰਿਹਾ ਸੀ ਤੇ ਅੰਦਰ ਮਮਤਾ ਜੀ ਦੀਆਂ ਅੱਖਾਂ ਵਿੱਚ ਵੀ ਹੰਝੂਆਂ ਦਾ ਹੜ੍ਹ ਆਇਆ ਹੋਇਆ ਸੀ, ਕਿਉਂਕਿ ਉਹਨਾਂ ਦੇ ਪਤੀ ਹਰਦੇਵ ਮੰਜੇ ਤੇ ਪਏ ਸੀ ਤੇ 4 ਦਿਨਾਂ ਤੋਂ ਉਹਨਾਂ ਨੇ ਅੰਨ ਦਾ ਇੱਕ ਵੀ ਦਾਣਾ ਨਹੀਂ ਸੀ ਖਾਇਆ। ਬਸ 1-2 ਚਮਚ ਜੂਸ ਅਤੇ ਪਾਣੀ ਤੇ ਹੀ ਚੱਲ ਰਹੇ ਸੀ। ਬਾਰ-ਬਾਰ ਉਹ ਆਪਣੇ ਤਿੰਨਾਂ ਮੁੰਡਿਆਂ ਨੂੰ ਯਾਦ ਕਰਦੇ, ਪਰ ਤਿੰਨਾਂ ਮੁੰਡਿਆਂ ਕੋਲ ਇੰਨੀ ਫੁਰਸਤ ਨਹੀਂ ਸੀ ਕਿ ਆ ਕੇ ਬੁੱਢੇ ਬਿਮਾਰ ਪਿਤਾ ਨੂੰ ਮਿਲ ਜਾਣ। ਉਹਨਾਂ ਦੀ ਧੀ ਰਜਨੀ ਤਾਂ 15 ਦਿਨਾਂ ਤੋਂ ਆਪਣੇ ਪੇਕੇ ਰਹਿ ਕੇ ਆਪਣੇ ਪਾਪਾ ਦੀ ਸੇਵਾ ਕਰ ਰਹੀ ਸੀ। ਹਰਦੇਵ ਜੀ ਨੂੰ ਤਾਂ ਅਹਿਸਾਸ ਹੋ ਗਿਆ ਸੀ ਕਿ ਹੁਣ ਉਹਨਾਂ ਦਾ ਅੰਤਿਮ ਸਮੇਂ ਨੇੜੇ ਹੈ, ਕਿਉਂਕਿ ਹਸਪਤਾਲ ਜਾਣ ਤੇ ਵੀ ਡਾਕਟਰ ਨੇ ਉਹਨਾਂ ਨੂੰ ਘਰ ਵਾਪਸ ਭੇਜ ਦਿੱਤਾ ਸੀ। ਉੱਪਰ ਤੋਂ ਮਮਤਾ ਜੀ ਦੀਆਂ ਉਦਾਸ ਅੱਖਾਂ ਨੂੰ ਵੇਖ ਕੇ ਉਹਨਾਂ ਨੂੰ ਸਮਝ ਆ ਰਿਹਾ ਸੀ ਕਿ ਹੁਣ ਉਹ ਸ਼ਾਇਦ ਹੀ ਬਚਣ। ਇਸ ਲਈ ਬਾਰ-ਬਾਰ ਜਿੱਦ ਕਰ ਰਹੇ ਸੀ ਕਿ ਉਹਨਾਂ ਦੇ ਮੁੰਡਿਆਂ ਨੂੰ ਫੋਨ ਕਰਕੇ ਬੁਲਾ ਲਓ, ਮੈਂ ਆਪਣੇ ਪੁੱਤਾਂ, ਨੂੰਹਾਂ, ਪੋਤੇ-ਪੋਤੀਆਂ ਨੂੰ ਮਿਲਣਾ ਚਾਹੁੰਦਾ। ਪਤੀ ਦੀ ਤੜਪ ਨੂੰ ਦੇਖਦੇ ਹੋਏ ਮਮਤਾ ਜੀ ਨੇ ਬਾਰ-ਬਾਰ ਆਪਣੇ ਮੁੰਡਿਆਂ ਨੂੰ ਫੋਨ ਕਰਕੇ ਘਰ ਆਉਣ ਲਈ ਕਿਹਾ ਤਾਂ ਉਹਨਾਂ ਨੇ ਕੁਝ ਨਾ ਕੁਝ ਬਹਾਨਾ ਬਣਾ ਕੇ ਆਉਣ ਤੋਂ ਜਵਾਬ ਦੇ ਦਿੱਤਾ। ਕਿਸੇ ਦੇ ਮੁੰਡੇ ਦੇ ਪੇਪਰ ਚੱਲ ਰਹੇ ਸੀ, ਕਿਸੇ ਦੇ ਦਫ਼ਤਰ ਵਿੱਚ ਜ਼ਰੂਰੀ ਮੀਟਿੰਗ ਸੀ ਤੇ ਕਿਸੇ ਦੀ ਘਰਵਾਲੀ ਦੀ ਤਬੀਅਤ ਖਰਾਬ ਸੀ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ ਤੇ ਉਹ ਸੋਚ ਰਹੀ ਸੀ ਕਿ ਜੇ ਉਹਨਾਂ ਦੀ ਧੀ ਨੇ ਵੀ ਅਜਿਹੇ ਮੁਸ਼ਕਿਲ ਵਕਤ ਵਿੱਚ ਉਹਨਾਂ ਨੂੰ ਇਕੱਲੇ ਛੱਡ ਦਿੱਤਾ ਹੁੰਦਾ ਤਾਂ ਉਹ ਸਭ ਕੁਝ ਇਕੱਲੀ ਕਿਵੇਂ ਸੰਭਾਲਦੀ। ਉਹਨਾਂ ਦਾ ਕਲੇਜਾ ਇਹ ਸਭ ਸੋਚ-ਸੋਚ ਕੇ ਬਾਰ-ਬਾਰ ਮੂੰਹ ਨੂੰ ਆ ਰਿਹਾ ਸੀ। ਉਹ ਸੋਚ ਰਹੀ ਸੀ ਕਿ ਅੱਜ ਤਾਂ ਮੇਰੇ ਪਤੀ ਇਸ ਦੁਨੀਆ 'ਤੇ ਨੇ, ਤਾਂ ਵੀ ਮੇਰੇ ਮੁੰਡੇ ਮੈਨੂੰ ਪੁੱਛ ਨਹੀਂ ਰਹੇ। ਕੱਲ੍ਹ ਜੇ ਇਹਨਾਂ ਨੂੰ ਕੁਝ ਹੋ ਗਿਆ ਤਾਂ ਮੇਰਾ ਕੀ ਹੋਵੇਗਾ। ਥੋੜ੍ਹੀ ਦੇਰ ਬਾਅਦ ਉਹਨਾਂ ਦੀ ਧੀ ਰਜਨੀ ਰੋਟੀ ਸਬਜ਼ੀ ਬਣਾ ਕੇ ਲੈ ਆਈ ਤੇ ਕਹਿਣ ਲੱਗੀ, ਮਾਂ, ਥੋੜ੍ਹਾ ਜਿਹਾ ਕੁਝ ਖਾ ਲੈ, ਦੁਪਹਿਰ ਤੋਂ ਤੂੰ ਕੁਝ ਨਹੀਂ ਖਾਇਆ। ਮਮਤਾ ਜੀ ਭਰੇ ਗਲੇ ਨਾਲ ਬੋਲੀ, ਪੁੱਤ, ਮੇਰੇ ਗਲੇ ਤੋਂ ਇੱਕ ਵੀ ਨਿਵਾਲਾ ਥੱਲੇ ਨਹੀਂ ਉਤਰਦਾ, ਮੈਂ ਕੀ ਕਰਾਂ? ਆਪਣੇ ਪਾਪਾ ਦੀ ਹਾਲਤ ਤਾਂ ਤੂੰ ਵੇਖ ਹੀ ਰਹੀ ਐ, ਅਜਿਹੇ ਵਿੱਚ ਮੈਂ ਖਾਣਾ ਕਿਵੇਂ ਖਾ ਸਕਦੀ ਹਾਂ? ਰਜਨੀ ਦਾ ਵੀ ਗਲਾ ਭਰ ਆਇਆ, ਪਰ ਆਪਣੇ ਆਪ ਨੂੰ ਸੰਭਾਲਦੇ ਹੋਏ ਬੋਲੀ, ਮਾਂ, ਕੁਝ ਖਾਣ ਨੂੰ ਤਾਂ ਮੇਰਾ ਮਨ ਵੀ ਨਹੀਂ ਕਰਦਾ, ਪਰ ਪਾਪਾ ਦਾ ਧਿਆਨ ਰੱਖਣ ਲਈ ਤੁਹਾਨੂੰ ਸਟਰੋਂਗ ਰਹਿਣਾ ਪਵੇਗਾ ਨਾ। ਜੇਕਰ ਤੁਹਾਡੀ ਤਬੀਅਤ ਵੀ ਖਰਾਬ ਹੋ ਗਈ ਤਾਂ ਮੈਂ ਕੀ ਕਰੂੰਗੀ? ਪਲੀਜ਼ ਮੇਰੇ ਲਈ ਹੀ ਸਹੀ, ਥੋੜ੍ਹਾ ਜਿਹਾ ਖਾ ਲਓ। ਕਹਿੰਦੇ ਕਹਿੰਦੇ ਇੱਕਦਮ ਹੌਂਕੇ ਲੈ ਕੇ ਰੋਣ ਲੱਗ ਪਈ। ਉਸੇ ਵਕਤ ਹਰਦੇਵ ਜੀ ਦੀ ਬੜੀ ਮੱਧਮ ਜਿਹੀ ਆਵਾਜ਼ ਆਈ, ਮਮਤਾ, ਕਿਉਂ ਤੂੰ ਮੇਰੇ ਪਿੱਛੇ ਆਪਣੀ ਜਾਨ ਦੇਣ ਤੇ ਤੁਲੀ ਹੋਈ ਐ? ਭਗਵਾਨ ਮੈਨੂੰ ਛੇਤੀ ਨਾਲ ਮੁਕਤੀ ਵੀ ਨਹੀਂ ਦਿੰਦਾ। ਇੰਨਾ ਕਹਿ ਕੇ ਉਹ ਜ਼ੋਰ-ਜ਼ੋਰ ਨਾਲ ਖੰਘਣ ਲੱਗੇ। ਮਮਤਾ ਜੀ ਫਟਾਫਟ ਉੱਠ ਕੇ ਉਹਨਾਂ ਦੀ ਛਾਤੀ ਤੇ ਹੱਥ ਨਾਲ ਮਲਣ ਲੱਗੀ। ਉਹਨਾਂ ਨੂੰ ਪਾਣੀ ਪਿਲਾਉਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਹਨਾਂ ਨੂੰ ਆਖਰੀ ਹਿਚਕੀ ਆਈ ਤੇ ਉਹਨਾਂ ਦੇ ਪ੍ਰਾਣ ਪਖੇਰੂ ਉੱਡ ਗਏ। ਮਮਤਾ ਜੀ ਦੇ ਹੱਥ ਵਿਚਲਾ ਪਾਣੀ ਦਾ ਗਿਲਾਸ ਛੁੱਟ ਕੇ ਥੱਲੇ ਜ਼ਮੀਨ ਤੇ ਡਿੱਗ ਪਿਆ। ਰਜਨੀ ਦੀ ਵੀ ਚੀਕ ਨਿਕਲ ਗਈ ਤੇ ਦੋਨੋਂ ਮਾਵਾਂ ਧੀਆਂ ਇੱਕ ਦੂਜੇ ਨੂੰ ਗਲੇ ਨਾਲ ਲਾ ਕੇ ਫੁੱਟ-ਫੁੱਟ ਕੇ ਰੋ ਪਈਆਂ। ਰਾਤ ਦੇ ਇਸ ਹਨੇਰੇ ਵਿੱਚ ਪੂਰਾ ਵਿਹੜਾ ਗਵਾਂਢੀਆਂ ਤੇ ਰਿਸ਼ਤੇਦਾਰਾਂ ਨਾਲ ਭਰ ਗਿਆ ਸੀ। ਕੋਈ ਨਹੀਂ ਸੀ ਤਾਂ ਉਹ ਸਨ ਉਹਨਾਂ ਦੇ ਮੁੰਡੇ, ਜਿਨ੍ਹਾਂ ਲਈ ਹਰਦੇਵ ਨੇ ਜ਼ਿੰਦਗੀ ਭਰ ਮਿਹਨਤ ਕੀਤੀ ਸੀ। ਖੈਰ, ਰਜਨੀ ਨੇ ਆਪਣੇ ਭਰਾਵਾਂ ਨੂੰ ਫੋਨ ਕਰ ਦਿੱਤਾ ਸੀ। ਅਗਲੇ ਦਿਨ ਸਵੇਰ ਤੱਕ ਉਹ ਤਿੰਨੋਂ ਜਣੇ ਉੱਥੇ ਪਹੁੰਚ ਚੁੱਕੇ ਸੀ। ਮਮਤਾ ਜੀ ਬਹੁਤ ਗੁੱਸੇ ਵਿੱਚ ਸੀ ਤੇ ਸੋਚ ਰਹੀ ਸੀ ਕਿ ਕਾਸ਼ ਇਹ ਮੇਰੇ ਪੁੱਤ ਪਹਿਲਾਂ ਆ ਗਏ ਹੁੰਦੇ ਤਾਂ ਘੱਟੋ-ਘੱਟ ਮੇਰੇ ਪਤੀ ਇਹਨਾਂ ਨੂੰ ਮਿਲ ਲੈਂਦੇ, ਉਹਨਾਂ ਦੀ ਆਖਰੀ ਇੱਛਾ ਅਧੂਰੀ ਨਾ ਰਹਿੰਦੀ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਬਹੂਆਂ ਅੱਡ ਤੋਂ ਰੋਣ ਧੋਣ ਵਿੱਚ ਵਿਅਸਤ ਹੋ ਗਈਆਂ। ਰਜਨੀ ਹੁਣ ਵੀ ਇੱਕ ਜ਼ਿੰਮੇਵਾਰ ਧੀ ਦੀ ਤਰ੍ਹਾਂ ਸਾਰੀਆਂ ਜ਼ਿੰਮੇਵਾਰੀਆਂ ਸੰਭਾਲ ਰਹੀ ਸੀ। ਪਿਤਾ ਦੇ ਅੰਤਿਮ ਸੰਸਕਾਰ ਤੋਂ ਬਾਅਦ ਮੁੰਡੇ ਘਰ ਆਏ ਤੇ ਕਹਿਣ ਲੱਗੇ, ਅਸੀਂ ਬਸ 4 ਦਿਨਾਂ ਵਿੱਚ ਹੀ ਪੂਜਾ ਕਰਵਾ ਕੇ ਵਾਪਸ ਜਾਣਾ ਚਾਹੁੰਦੇ ਹਾਂ, ਕਿਉਂਕਿ ਸ਼ਹਿਰ ਵਿੱਚ ਸਾਨੂੰ ਬਹੁਤ ਕੰਮ ਨੇ। ਮਮਤਾ ਜੀ ਇੱਕਦਮ ਹੈਰਾਨ ਖੜ੍ਹੀ ਹੀ ਰਹਿ ਗਈ, ਪਰ ਉਹ ਵੇਖਣਾ ਚਾਹੁੰਦੀ ਸੀ ਕਿ ਮੁੰਡੇ ਕਿਸ ਹੱਦ ਤੱਕ ਜਾ ਸਕਦੇ ਨੇ, ਤਾਂ ਉਹ ਕੁਝ ਨਹੀਂ ਬੋਲੀ। 4 ਦਿਨਾਂ ਵਿੱਚ ਹੀ ਸਾਰੀ ਪੂਜਾ ਸਮਾਪਤ ਕਰਕੇ ਉਹ ਰਾਤੋਂ ਰਾਤ ਪੈਕਿੰਗ ਕਰਨ ਲੱਗ ਪਏ। ਮਮਤਾ ਜੀ ਆਪਣੇ ਕਮਰੇ ਵਿੱਚ ਉਦਾਸ ਮਨ ਨਾਲ ਪਈ ਹੋਈ ਸੀ। ਉਸੇ ਵਕਤ ਉਹਨਾਂ ਨੂੰ ਆਪਣੇ ਵੱਡੇ ਮੁੰਡੇ ਦੀ ਆਵਾਜ਼ ਸੁਣਾਈ ਦਿੱਤੀ, ਚੰਗਾ ਹੋਇਆ ਆਪਾਂ ਪਹਿਲਾਂ ਨਹੀਂ ਆਏ, ਨਹੀਂ ਤਾਂ ਛੁੱਟੀਆਂ ਬਰਬਾਦ ਹੋ ਜਾਂਦੀਆਂ। ਛੋਟਾ ਕਹਿ ਰਿਹਾ ਸੀ, ਹੋਰ ਨਹੀਂ ਤਾਂ ਕੀ, ਜੇ ਪਹਿਲਾਂ ਆ ਜਾਂਦੇ ਤਾਂ ਜ਼ਿਆਦਾ ਦਿਨਾਂ ਤੱਕ ਇੱਥੇ ਰੁਕਣਾ ਪੈਂਦਾ। ਵਿਚਕਾਰ ਵਾਲਾ ਮੁੰਡਾ ਬੋਲਿਆ, ਮੈਂ ਵੀ ਤਾਂ ਇਸੇ ਇੰਤਜ਼ਾਰ ਵਿੱਚ ਸੀ। ਮੈਨੂੰ ਲੱਗ ਰਿਹਾ ਸੀ ਕਿ ਪਾਪਾ ਨੂੰ ਕੁਝ ਹੋ ਜਾਵੇਗਾ ਤਾਂ ਜਾਣਾ ਤਾਂ ਪਵੇਗਾ ਹੀ, ਤਾਂ ਪਹਿਲਾਂ ਤੋਂ ਜਾਣ ਦਾ ਕੀ ਫਾਇਦਾ। ਇਹ ਸਭ ਸੁਣ ਕੇ ਮਮਤਾ ਜੀ ਦਾ ਖੂਨ ਖੌਲਣ ਲੱਗਿਆ। ਵੱਡੇ ਮੁੰਡੇ ਨੇ ਦੁਬਾਰਾ ਕਿਹਾ, ਕੱਲ੍ਹ ਮਾਸੜ ਜੀ ਕਹਿ ਰਹੇ ਸੀ ਕਿ ਮਾਂ ਨੂੰ ਆਪਣੇ ਨਾਲ ਸ਼ਹਿਰ ਲੈ ਕੇ ਚਲੇ ਜਾਇਓ।
ਮੈਂ ਤਾਂ ਬਈ ਮਾਂ ਨੂੰ ਕੁਝ ਵੀ ਨਹੀਂ ਕਹਿ ਸਕਿਆ। ਜੇ ਮੈਂ ਲੋਕਾਚਾਰੀ ਨਿਭਾਉਣ ਲਈ ਵੀ ਪੁੱਛ ਲੈਂਦਾ ਤੇ ਉਹ ਸੱਚਮੁੱਚ ਸਮਾਨ ਬੰਨ੍ਹ ਕੇ ਨਾਲ ਚੱਲਣ ਲਈ ਤਿਆਰ ਹੋ ਜਾਂਦੀ ਤਾਂ ਕਿੰਨੀ ਦਿੱਕਤ ਹੋ ਜਾਵੇਗੀ। ਛੋਟਾ ਵਿੱਚ ਹੀ ਬੋਲਿਆ, ਰਜਨੀ ਦੀਦੀ ਤਾਂ ਇੱਥੋਂ ਸਿਰਫ 1 ਘੰਟੇ ਦੀ ਦੂਰੀ 'ਤੇ ਰਹਿੰਦੀ ਹੈ, ਕਦੇ ਵੀ ਆ ਕੇ ਮਾਂ ਨੂੰ ਮਿਲ ਲਵੇਗੀ, ਤਾਂ ਮਾਂ ਨੂੰ ਨਾਲ ਲੈ ਕੇ ਜਾਣ ਦੀ ਕੀ ਜ਼ਰੂਰਤ ਹੈ? ਮਮਤਾ ਜੀ ਦਾ ਦਿਲ ਟੁੱਟ ਕੇ ਰਹਿ ਗਿਆ। ਉਂਝ ਤਾਂ ਉਹਨਾਂ ਨੂੰ ਉਦੋਂ ਹੀ ਅਹਿਸਾਸ ਹੋ ਗਿਆ ਸੀ ਕਿ ਮੇਰੇ ਨੂੰਹ ਪੁੱਤ ਮੇਰਾ ਬੋਝ ਚੁੱਕਣ ਵਾਲੇ ਨਹੀਂ। ਉਹ ਜਦੋਂ ਆਪਣੇ ਪਾਪਾ ਦੇ ਇੰਨਾ ਬਿਮਾਰ ਹੋਣ 'ਤੇ ਵੀ ਉਹਨਾਂ ਨੂੰ ਇੱਕ ਵਾਰ ਮਿਲਣ ਨਹੀਂ ਆ ਸਕੇ, ਉਹ ਮੈਨੂੰ ਕੀ ਪੁੱਛਣਗੇ? ਉਹ ਸਿਰਫ ਪੈਸੇ ਨਾਲ ਪਿਆਰ ਕਰਦੇ ਨੇ। ਪਰ ਅੱਜ ਉਹਨਾਂ ਦੇ ਮੂੰਹ ਤੋਂ ਇਹ ਸਭ ਕੁਝ ਸੁਣ ਕੇ ਉਹਨਾਂ ਦਾ ਦਿਲ ਚਕਨਾਚੂਰ ਹੋ ਗਿਆ। ਰਿਸ਼ਤਿਆਂ ਤੋਂ ਉਹਨਾਂ ਦਾ ਯਕੀਨ ਹੀ ਉੱਠ ਗਿਆ। ਅਗਲੇ ਦਿਨ ਸਵੇਰੇ ਸਾਰੇ ਮੁੰਡੇ ਤੇ ਬਹੂਆਂ ਮਮਤਾ ਜੀ ਦੇ ਪੈਰੀਂ ਹੱਥ ਲਾ ਕੇ ਇੱਕ ਇੱਕ ਕਰਕੇ ਗੱਡੀ ਵਿੱਚ ਬੈਠਦੇ ਗਏ। ਮਮਤਾ ਜੀ ਬਸ ਖੜ੍ਹੀ ਉਹਨਾਂ ਨੂੰ ਜਾਂਦੇ ਹੋਏ ਵੇਖਦੀ ਰਹਿ ਗਈ। ਉਸ ਤੋਂ ਬਾਅਦ ਮੁੰਡੇ ਤੇ ਬਹੂਆਂ ਨੇ ਮੁੜ ਕੇ ਉਹਨਾਂ ਨੂੰ ਇੱਕ ਵਾਰ ਵੇਖਿਆ ਵੀ ਨਹੀਂ। ਪਿੰਡ ਆਉਣਾ ਤਾਂ ਦੂਰ ਦੀ ਗੱਲ ਸੀ, ਉਹ ਤਾਂ ਫੋਨ ਕਰਨ ਤੋਂ ਵੀ ਡਰਦੇ ਸੀ ਕਿ ਕਿਤੇ ਮਾਂ ਉਹਨਾਂ ਕੋਲ ਆਉਣ ਦੀ ਜਿੱਦ ਨਾ ਕਰਨ ਲੱਗੇ। ਉਹਨਾਂ ਕਦੇ ਇਹ ਵੀ ਨਹੀਂ ਪੁੱਛਿਆ ਕਿ ਮਾਂ, ਤੁਹਾਡਾ ਘਰ ਖਰਚ ਕਿਵੇਂ ਚੱਲਦਾ ਹੈ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਹੈ। ਮਮਤਾ ਜੀ ਨੇ ਵੀ ਆਪਣੇ ਮਨ ਨੂੰ ਕਠੋਰ ਕਰ ਲਿਆ ਸੀ ਤੇ ਉਹ ਵੀ ਆਪਣੇ ਮੁੰਡਿਆਂ ਨੂੰ ਫੋਨ ਨਹੀਂ ਸੀ ਕਰਦੀ। ਰਜਨੀ ਹੀ ਕਦੇ-ਕਦੇ ਆਪਣੇ ਭਰਾਵਾਂ ਨੂੰ ਫੋਨ ਕਰਕੇ ਸੁੱਖ ਸਾਂਦ ਪੁੱਛ ਲੈਂਦੀ ਸੀ ਤੇ ਆਪਣੀ ਮਾਂ ਨੂੰ ਦੱਸ ਦਿੰਦੀ। ਦੇਖਦੇ ਹੀ ਦੇਖਦੇ ਇਸ ਗੱਲ ਨੂੰ 7 ਸਾਲ ਬੀਤ ਗਏ। ਹੁਣ ਮਮਤਾ ਜੀ ਤੋਂ ਘਰ ਦੇ ਕੰਮ ਨਹੀਂ ਸੀ ਹੁੰਦੇ, ਤਾਂ ਉਹਨਾਂ ਨੇ ਪਿੰਡ ਦੀ ਇੱਕ ਧੀ ਨਿੰਮੋ ਨੂੰ ਆਪਣੇ ਘਰ ਰੱਖ ਲਿਆ ਸੀ। ਨਿੰਮੋ ਵਿਧਵਾ ਸੀ ਤੇ ਉਹਦੀ ਇੱਕ ਛੋਟੀ ਜਿਹੀ ਧੀ ਵੀ ਸੀ। ਸਹੁਰਿਆਂ ਨੇ ਉਸ ਨੂੰ ਵਿਧਵਾ ਹੋਣ ਤੋਂ ਬਾਅਦ ਘਰੋਂ ਕੱਢ ਦਿੱਤਾ ਤੇ ਪੇਕੇ ਭਰਾ ਤੇ ਭਰਜਾਈ ਉਸ ਨਾਲ ਬਹੁਤ ਝਗੜਾ ਕਰਦੇ, ਤਾਂ ਮਮਤਾ ਜੀ ਨੇ ਉਸ ਨੂੰ ਆਪਣੇ ਹੀ ਘਰ ਇੱਕ ਰਹਿਣ ਲਈ ਕਮਰਾ ਦੇ ਦਿੱਤਾ ਸੀ। ਮਮਤਾ ਜੀ ਨੂੰ ਪੈਨਸ਼ਨ ਮਿਲਦੀ ਸੀ ਤੇ ਪੈਨਸ਼ਨ ਦੇ ਰੁਪਇਆਂ ਨਾਲ ਘਰ ਖਰਚ ਆਰਾਮ ਨਾਲ ਚੱਲ ਜਾਂਦਾ ਸੀ। ਵਿੱਚ ਦੀ ਜੇ ਕਦੇ ਜ਼ਰੂਰਤ ਪੈਂਦੀ ਤਾਂ ਉਹਨਾਂ ਦੀ ਧੀ ਪੇਕੇ ਆ ਕੇ ਸਭ ਕੁਝ ਸੰਭਾਲ ਲੈਂਦੀ ਸੀ। ਇੱਧਰ ਕੁਝ ਦਿਨਾਂ ਤੋਂ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ ਚੱਲ ਰਹੀ। ਉਹਨਾਂ ਦੇ ਮਨ ਵਿੱਚ ਤਰ੍ਹਾਂ-ਤਰ੍ਹਾਂ ਦੇ ਵਿਚਾਰ ਆਉਂਦੇ ਜਾਂਦੇ ਰਹਿੰਦੇ। ਉਹ ਸੋਚਦੀ ਕਿ ਜਦੋਂ ਮੈਂ ਇਸ ਦੁਨੀਆ 'ਚ ਨਹੀਂ ਰਹੂੰਗੀ ਤਾਂ ਮੁੰਡੇ ਇੱਥੇ ਆ ਕੇ ਜ਼ਰੂਰ ਮੇਰੇ ਘਰ ਤੇ ਮੇਰੀ ਜਾਇਦਾਦ ਲਈ ਰੌਲਾ ਪਾਉਣਗੇ, ਝਗੜਾ ਕਰਨਗੇ। ਇਸ ਲਈ ਉਹਨਾਂ ਨੇ ਕੁਝ ਸੋਚ ਸਮਝ ਕੇ ਬੈਂਕ ਜਾ ਕੇ ਕੁਝ ਜ਼ਰੂਰੀ ਕੰਮ ਨਿਪਟਾ ਲਏ ਸੀ।
ਇੱਕ ਦਿਨ ਉਹਨਾਂ ਦੀ ਤਬੀਅਤ ਕੁਝ ਜ਼ਿਆਦਾ ਹੀ ਵਿਗੜ ਗਈ। ਬਿਸਤਰ 'ਤੇ ਪਈ ਸੀ। ਉਸੇ ਵਕਤ ਬਾਹਰ ਗੱਡੀ ਰੁਕਣ ਦੀ ਆਵਾਜ਼ ਆਈ। ਤਿੰਨੇ ਮੁੰਡੇ ਤੇ ਬਹੂਆਂ ਇੱਕ ਲਖਤ ਅੰਦਰ ਆ ਵੜੇ। ਉਹਨਾਂ ਨੂੰ ਅਚਾਨਕ ਆਇਆ ਵੇਖ ਕੇ ਮਮਤਾ ਜੀ ਹੈਰਾਨ ਰਹਿ ਗਈ। ਸਾਰੇ ਬੈਠ ਕੇ ਉਹਨਾਂ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਲੱਗੇ। ਉਹਨਾਂ ਦੀ ਸਿਹਤ ਬਾਰੇ ਪੁੱਛਣ ਲੱਗੇ। ਰਾਤ ਵਿੱਚ ਮਮਤਾ ਜੀ ਨੂੰ ਤੇਜ਼ ਬੁਖਾਰ ਆਇਆ। ਡਾਕਟਰ ਨੇ ਆ ਕੇ ਇੰਜੈਕਸ਼ਨ ਲਗਾ ਦਿੱਤਾ। ਸਵੇਰ ਤੱਕ ਬੁਖਾਰ ਉਤਰ ਗਿਆ ਸੀ। ਹੁਣ ਤੱਕ ਤਿੰਨੇ ਮੁੰਡੇ ਤੇ ਬਹੂਆਂ ਦੇ ਚਿਹਰੇ 'ਤੇ ਥੋੜ੍ਹਾ ਜਿਹਾ ਤਣਾਅ ਝਲਕਣ ਲੱਗਿਆ ਸੀ। ਅਗਲੀ ਸਵੇਰ ਫਿਰ ਤੋਂ ਤਿੰਨੇ ਮੁੰਡੇ ਤੇ ਬਹੂਆਂ ਉਹਨਾਂ ਦੇ ਕਮਰੇ ਵਿੱਚ ਆ ਕੇ ਇਕੱਠੇ ਹੋਏ। ਵੱਡਾ ਮੁੰਡਾ ਆਪਣਾ ਗਲਾ ਸਾਫ਼ ਕਰਦੇ ਹੋਏ ਬੋਲਿਆ, ਮਾਂ, ਸ਼ਹਿਰ ਵਿੱਚ ਮੈਨੂੰ ਪਾਪਾ ਦੇ ਦੋਸਤ ਵਰਮਾ ਅੰਕਲ ਜੀ ਦਾ ਮੁੰਡਾ ਮਿਲਿਆ ਸੀ। ਉਸਨੇ ਮੈਨੂੰ ਦੱਸਿਆ ਕਿ ਪਾਪਾ ਜੀ ਨੇ ਤਾਂ ਵਰਮਾ ਅੰਕਲ ਕੋਲ ਆਪਣਾ ਜੀਵਨ ਬੀਮਾ ਕਰਵਾਇਆ ਸੀ। ਤੁਹਾਨੂੰ ਤਾਂ ਬੀਮੇ ਦੀ ਰਕਮ ਵੀ ਮਿਲੀ ਹੈ ਤੇ ਤੁਸੀਂ ਸਾਨੂੰ ਪੈਸਿਆਂ ਬਾਰੇ ਕੁਝ ਦੱਸਿਆ ਹੀ ਨਹੀਂ। ਵਿਚਕਾਰ ਵਾਲਾ ਕਹਿਣ ਲੱਗਾ, ਮਾਂ, ਪਾਪਾ ਦੇ ਜਾਣ ਤੋਂ ਬਾਅਦ ਤੁਹਾਨੂੰ 60 ਲੱਖ ਮਿਲੇ? ਮਮਤਾ ਜੀ ਹੌਲੀ ਜਿਹੇ ਬਿਸਤਰ 'ਤੇ ਉੱਠ ਕੇ ਬੈਠ ਗਈ ਤਾਂ ਛੋਟਾ ਮੁੰਡਾ ਬੋਲਿਆ, ਮਾਂ, ਅੱਜ ਤੁਹਾਨੂੰ ਦੱਸਣਾ ਹੀ ਪਵੇਗਾ ਕਿ ਪਾਪਾ ਦੇ ਜਾਣ ਤੋਂ ਬਾਅਦ ਤੁਹਾਨੂੰ ਜਿਹੜੇ 60 ਲੱਖ ਰੁਪਏ ਮਿਲੇ ਸੀ, ਉਹਨਾਂ ਦੀ ਤੁਸੀਂ FD ਕਰਵਾ ਦਿੱਤੀ ਸੀ। ਉਸ FD ਦਾ ਨੋਮੀਨੀ ਸਾਡੇ ਤਿੰਨਾਂ ਭਰਾਵਾਂ ਵਿੱਚੋਂ ਕੌਣ ਹੈ? ਫਿਰ ਲਾਲਚੀ ਮੁੰਡੇ ਤੇ ਬਹੂਆਂ ਦੇ ਸਵਾਲਾਂ ਵਿੱਚ ਘਿਰੀ ਹੋਈ ਮਮਤਾ ਜੀ ਨੇ ਵਿਅੰਗ ਨਾਲ ਸਾਰੇ ਮੁੰਡੇ ਤੇ ਬਹੂਆਂ ਵੱਲ ਵੇਖਿਆ ਤੇ ਮਿੰਨੀ ਜਿਹੀ ਮੁਸਕਾਨ ਦੇ ਨਾਲ ਬੋਲੀ, ਅੱਛਾ, ਤਾਂ ਤੁਸੀਂ ਇਸ ਕਰਕੇ ਇੱਥੇ ਆਏ ਹੋ। ਤੁਹਾਨੂੰ ਲੱਗਿਆ ਕਿ ਮਾਂ ਤਾਂ ਹੁਣ ਥੋੜ੍ਹੇ ਦਿਨਾਂ ਦੀ ਮਹਿਮਾਨ ਹੈ, ਤਾਂ ਉਹ ਰੁਪਏ ਬਸ ਅਸੀਂ ਹੜੱਪ ਲਵਾਂਗੇ। ਚਲੋ, ਹੁਣ ਜਦੋਂ ਤੁਹਾਨੂੰ ਪਤਾ ਲੱਗ ਹੀ ਗਿਆ ਤਾਂ ਮੈਂ ਸਾਫ਼-ਸਾਫ਼ ਦੱਸ ਦਿੰਦੀ ਹਾਂ ਕਿ ਉਹਨਾਂ ਪੈਸਿਆਂ 'ਤੇ ਤੁਹਾਡਾ ਕੋਈ ਅਧਿਕਾਰ ਨਹੀਂ। ਜਦੋਂ ਤੁਹਾਡੇ ਪਾਪਾ ਬਿਮਾਰ ਸੀ, ਉਸ ਵਕਤ ਵੀ ਤੁਸੀਂ ਉਹਨਾਂ ਨੂੰ ਵੇਖਣ ਨਹੀਂ ਆਏ ਤੇ ਜਦੋਂ ਉਹ ਸਾਨੂੰ ਛੱਡ ਕੇ ਚਲੇ ਗਏ ਤਾਂ ਤੁਸੀਂ 4 ਦਿਨਾਂ ਵਿੱਚ ਹੀ ਸਭ ਕੁਝ ਨਿਪਟਾ ਕੇ ਇੱਥੋਂ ਗਾਇਬ ਹੋ ਗਏ। ਤੁਹਾਨੂੰ ਤਾਂ ਡਰ ਲੱਗਦਾ ਸੀ ਕਿ ਮਾਂ ਦਾ ਬੋਝ ਹੁਣ ਕੌਣ ਚੱਕੂ। ਜਦੋਂ ਤੁਸੀਂ ਮਾਂ ਦਾ ਬੋਝ ਹੀ ਨਹੀਂ ਚੱਕਣਾ ਚਾਹੁੰਦੇ ਤਾਂ ਫਿਰ ਮਾਂ ਦੇ ਰੁਪਇਆਂ ਦਾ ਬੋਝ ਵੀ ਮੈਂ ਤੁਹਾਨੂੰ ਨਹੀਂ ਚੱਕਣ ਦੇਵਾਂਗੀ। ਉਹਨਾਂ ਦਾ ਵੱਡਾ ਮੁੰਡਾ ਹੈਰਾਨੀ ਨਾਲ ਬੋਲਿਆ, ਮਾਂ, ਇਹ ਤੁਸੀਂ ਕੀ ਕਹਿ ਰਹੇ ਹੋ? ਅਸੀਂ ਤੁਹਾਡੇ ਬੱਚੇ ਹਾਂ। ਜੋ ਤੁਹਾਡੇ ਕੋਲ ਹੈ ਉਸ 'ਤੇ ਸਾਡਾ ਹੀ ਅਧਿਕਾਰ ਬਣਦਾ ਹੈ। ਮਮਤਾ ਜੀ ਥੋੜ੍ਹਾ ਉੱਚੀ ਆਵਾਜ਼ ਵਿੱਚ ਬੋਲੀ, ਅਧਿਕਾਰ ਦੀ ਗੱਲ ਕਰਨ ਤੋਂ ਪਹਿਲਾਂ ਆਪਣੇ ਫਰਜ਼ ਦੀ ਕਿਤਾਬ ਤਾਂ ਖੋਲ੍ਹ ਕੇ ਵੇਖ ਲਓ ਕਿ ਤੁਹਾਡੇ ਸਾਡੇ ਲਈ ਕਿਹੜੇ-ਕਿਹੜੇ ਫਰਜ਼ ਸੀ ਤੇ ਤੁਸੀਂ ਕਿਹੜੇ-ਕਿਹੜੇ ਨਿਭਾਏ ਨੇ। ਮੇਰੀ ਸੇਵਾ ਮੇਰੀ ਧੀ ਨੇ ਕੀਤੀ ਹੈ ਤੇ ਇਹ ਨਿੰਮੋ ਦਿਨ ਰਾਤ ਮੇਰੇ ਨਾਲ ਸਾਏ ਵਾਂਗ ਲੱਗੀ ਰਹਿੰਦੀ ਹੈ, ਤਾਂ ਮੈਂ ਫੈਸਲਾ ਕਰ ਲਿਆ ਕਿ 5 ਲੱਖ ਰੁਪਏ ਮੈਂ ਨਿੰਮੋ ਦੀ ਧੀ ਦੀ ਪੜ੍ਹਾਈ ਲਈ ਦੇਵਾਂਗੀ ਤੇ ਬਾਕੀ ਰੁਪਏ ਮੇਰੀ ਧੀ ਰਜਨੀ ਨੂੰ ਹੀ ਮਿਲਣਗੇ ਤੇ ਇਹ ਘਰ ਵੀ ਮੇਰੀ ਧੀ ਨੂੰ ਹੀ ਮਿਲੇਗਾ, ਜਿਸ ਨੇ ਇੱਥੇ ਕਦੇ ਵੀ ਹਨੇਰਾ ਨਹੀਂ ਹੋਣ ਦਿੱਤਾ। ਕਹਿੰਦੇ ਕਹਿੰਦੇ ਮਮਤਾ ਜੀ ਭਾਵੁਕ ਹੋ ਗਈ। ਉਸੇ ਵਕਤ ਰਜਨੀ ਮਾਂ ਲਈ ਸੂਪ ਬਣਾ ਕੇ ਲੈ ਆਈ। ਉਸ ਨੂੰ ਦੇਖਦੇ ਹੀ ਸਾਰੇ ਭਰਾਵਾਂ ਨੇ ਉਸ 'ਤੇ ਆਰੋਪ ਲਾਉਣੇ ਸ਼ੁਰੂ ਕਰ ਦਿੱਤੇ ਕਿ ਤੂੰ ਮਾਂ ਦਾ ਬ੍ਰੇਨ ਵਾਸ਼ ਕਰ ਦਿੱਤਾ। ਰਜਨੀ ਤਾਂ ਇੱਕਦਮ ਸੁੰਨ ਹੋ ਗਈ। ਕਹਿਣ ਲੱਗੀ, ਇਹ ਸਭ ਤੁਸੀਂ ਕੀ ਕਹਿ ਰਹੇ ਹੋ? ਮੈਨੂੰ ਤਾਂ ਕੁਝ ਪਤਾ ਵੀ ਨਹੀਂ ਹੈ। ਉਸ ਨੂੰ ਆਪਣੇ ਭਰਾਵਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਕਿ ਪਾਪਾ ਨੇ ਬੀਮਾ ਕਰਵਾਇਆ ਸੀ ਤੇ ਬੀਮੇ ਦੀ ਰਕਮ ਮਾਂ ਦੇ ਨਾਂ 'ਤੇ ਜਮ੍ਹਾਂ ਹੈ। ਉਹ ਤਾਂ ਇਹ ਸੋਚਦੀ ਸੀ ਕਿ ਮਾਂ ਆਪਣੀ ਪੈਨਸ਼ਨ ਨਾਲ ਹੀ ਗੁਜ਼ਾਰਾ ਕਰ ਰਹੀ ਹੈ ਤੇ ਥੋੜ੍ਹੀ ਬਹੁਤ ਪਾਪਾ ਦੀ ਬੱਚਤ ਹੋਵੇਗੀ। ਉਸਨੇ ਤਾਂ ਕਦੇ ਮਾਂ ਨੂੰ ਪੁੱਛਿਆ ਵੀ ਨਹੀਂ ਕਿ ਉਹਨਾਂ ਦੇ ਅਕਾਊਂਟ ਵਿੱਚ ਕਿੰਨੇ ਰੁਪਏ ਨੇ। ਪਰ ਜਦੋਂ ਅੱਜ ਉਸ ਨੂੰ ਇਹ ਸੱਚਾਈ ਪਤਾ ਲੱਗੀ ਤਾਂ ਉਹ ਹੈਰਾਨ ਰਹਿ ਗਈ। ਤਿੰਨਾਂ ਮੁੰਡਿਆਂ ਨੇ ਮਮਤਾ ਜੀ ਦੇ ਘਰ ਵਿੱਚ ਬਹੁਤ ਹੰਗਾਮਾ ਕੀਤਾ ਕਿ ਪੈਸਿਆਂ 'ਤੇ ਉਹਨਾਂ ਦਾ ਅਧਿਕਾਰ ਹੈ, ਉਹਨਾਂ ਦਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਰ ਮਮਤਾ ਜੀ ਨੇ ਕਠੋਰਤਾ ਨਾਲ ਮੂੰਹ ਫੇਰ ਲਿਆ ਤੇ ਬੋਲੀ, ਜੇ ਹੁਣ ਤੁਸੀਂ ਜ਼ਿਆਦਾ ਰੌਲਾ ਪਾਇਆ ਤਾਂ ਮੈਨੂੰ ਮਜਬੂਰਨ ਪੁਲਿਸ ਨੂੰ ਫੋਨ ਕਰਨਾ ਪਵੇਗਾ। ਇਸ ਲਈ ਤੁਹਾਡੀ ਭਲਾਈ ਇਸ ਵਿੱਚ ਹੈ ਕਿ ਇੱਥੋਂ ਚੁੱਪਚਾਪ ਨਿਕਲ ਜਾਓ। ਤਿੰਨੋਂ ਮੁੰਡੇ ਤੇ ਬਹੂਆਂ ਮੂੰਹ ਲਟਕਾਏ ਉੱਥੋਂ ਚਲੇ ਗਏ। ਇੰਨੀ ਬੜੀ ਧਨ ਰਾਸ਼ੀ ਉਹਨਾਂ ਦੇ ਹੱਥ ਤੋਂ ਨਿਕਲ ਗਈ ਸੀ ਤਾਂ ਉਹਨਾਂ ਨੂੰ ਅਫਸੋਸ ਤਾਂ ਹੋ ਹੀ ਰਿਹਾ ਸੀ। ਪਰ ਮਮਤਾ ਜੀ ਨੇ ਜਦੋਂ ਵੇਖਿਆ ਕਿ ਮੁੰਡਿਆਂ ਨੂੰ ਤਾਂ ਬਸ ਜਾਇਦਾਦ ਦਾ ਹੀ ਲਾਲਚ ਹੈ, ਤਾਂ ਉਹਨਾਂ ਨੇ ਆਪਣੇ ਪਤੀ ਦੀ ਇਸ ਪੂੰਜੀ ਨੂੰ ਆਪਣੀ ਧੀ ਨੂੰ ਹੀ ਦੇਣਾ ਸਹੀ ਸਮਝਿਆ, ਜਿਸ ਨੇ ਮੁਸ਼ਕਿਲ ਵਕਤ ਵਿੱਚ ਆਪਣੇ ਮਾਂ-ਬਾਪ ਦੋਨਾਂ ਦਾ ਸਾਥ ਦਿੱਤਾ ਸੀ। ਹਾਂਜੀ ਦੋਸਤੋ, ਮਮਤਾ ਜੀ ਦਾ ਇਹ ਫੈਸਲਾ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਨਵੀਆਂ ਕਹਾਣੀਆਂ ਲਈ Punjabi kahaniyan ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।